ਲੈ ਦੋਸਤੋ, ਹਰਿਆਣੇਦੀ ਝੋਟੀ ਲੱਗਿਆ ਤੁਹਾਨੂੰ ਚਲਾ ਕੇ ਦਿਖਾਉਣ ਇੱਕ। ਬਾਕੀ ਡਿਟੇਲ ਇਹਦੀ ਲਾਣੇਦਾਰ ਨੂੰ ਪੁੱਛਾਂਗੇ ਕੀ ਗੱਲਬਾਤ ਹੈ। ਥਣ ਹਵਾਨਾ ਦੇਖ ਸਕਦੇ ਹੋ ਦੋਸਤੋ, ਥਣ ਥੁਣ ਚੰਗਾ, ਝੋਟੀ ਚੰਗੀ ਆ ਸਾਰੀ। ਘੁਮਾ ਲਓ ਜੀ।
फोटो मेरा भी आना चाहिए।
ਉੱਥੇ ਚੱਲ, ਉੱਥੇ ਆਉਣਾ। ਲਾਣੇਦਾਰ ਕਹਿੰਦਾ ਵੀ ਮੇਰੀ ਫੋਟੋ ਜ਼ਰੂਰ ਲਾ ਦੀਂ ਵੀਡੀਓ ਦੇ ਵਿੱਚ। ਬਾਕੀ ਝੋਟੀ ਚੰਗੀ ਆ ਸਾਰੀ ਦੋਸਤੋ, ਮੂੰਹ ਮੱਥਾ ਦੇਖ ਸਕਦੇ ਹੋ, ਸਿੰਗ ਸੁੰਗ ਦੇਖ ਸਕਦੇ ਹੋ, ਬਿਲਕੁਲ ਕੁੰਡੇ ਨੇ। ਤੇ ਬਾਕੀ ਲੈ ਤਾਏ ਤੋਂ ਡਿਟੇਲ ਝੋਟੀ ਦੀ ਪੁੱਛ ਲੈਣਾ, ਨਾਲ ਹੀ ਹੋ ਝੋਟੀ ਦੇ।
ਹੈਂ?
ਇੱਥੇ ਖੜ ਜਾਓ ਜੀ।
क्या हाल है भाई?
हाँ ताया, नाम बता, क्या नाम है?
धर्मवीर।
करमवीर।
हाँ, धर्मवीर।
धर्मवीर, गांव कौन सा है?
गांव रोहतक।
रोहतक। क्या डिटेल है, कौन से ब्यात की झोटी है ये?
ये हिसार जिले की है।
कौन से ब्यात की है?
दो बार की।
दूसरे की?
दूसरे की।
कितने दिन हो गए ब्याई को?
ब्याई को हो लिया 10 दिन।
10 दिन। दूध कितना रेडी है?
दूध 12 किलो।
रेट क्या रहेगा, फिक्स रेट?
रेट फिक्स 1 लाख।
पूरा 1 लाख?
1 लाख।
इससे कम नहीं होगी?
कम और 500, 1000 कम हो जाएगी।
अच्छा, नंबर बता दो, फोन नंबर।
999 2425।
हाँ जी।
897।
एक बार फिर बता दो।
999।
हाँ जी।
2425।
हाँ जी।
897।
ਠੀਕ ਹੈ ਜੀ ਦੋਸਤੋ, 1 ਲੱਖ ਰੁਪਈਆ ਕਹਿੰਦਾ ਤਾਇਆ, ਬਾਕੀ ਫੋਨ ਤੇ ਕਰ ਲਿਓ ਗੱਲਬਾਤ, ਹੋ ਜੂ ਘੱਟ ਵੱਧ। ਬਾਕੀ ਲੇਵਾ ਲੂਵਾ ਦਿਖਾ ਦਿੰਦੇ ਆ ਦੋਸਤੋ ਝੋਟੀ ਦਾ। ਤੇ ਬਾਕੀ ਝੋਟੀ ਸਾਰੀ ਚੰਗੀ ਹੈ ਦੋਸਤੋ, ਜਿਹਨੂੰ ਪਸੰਦ ਆਊਗੀ ਤਾਏ ਨਾਲ ਫੋਨ ਤੇ ਗੱਲਬਾਤ ਕਰਕੇ ਝੋਟੀ ਲੈ ਲਿਓ ਤੁਸੀਂ। ਦੂਸਰੇ ਵਾਰ ਦੀ ਆ ਤਾਇਆ ਕਹਿੰਦਾ, ਨਹੀਂ ਤਾਂ ਹਰਿਆਣੇ ਵਾਲੇ ਇਹੀ ਜਿਹਨੂੰ ਫਸਟ ਟਾਈਮ ਹੀ ਦੱਸਦੇ ਨੇ। ਤੇ ਬਾਕੀ ਅੱਗੇ ਤੁਹਾਨੂੰ ਹੋਰ ਦਿਖਾਉਣੇ ਆ ਦੋਸਤੋ ਝੋਟੀਆਂ।